ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਹਾਜ਼ਰ ਹਾਂ ਆਪਾਂ ਲੈ ਕੇ ਨਵੀਂ ਵੀਡੀਓ। ਮੈਂ ਠੀਕ ਠਾਕ ਹਾਂ, I hope ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਤੇ ਤੁਹਾਨੂੰ ਪਤਾ ਹੀ ਹੈ ਜਿਵੇਂ ਕਿ ਆਪਣੀ ਵੀਡੀਓ ਹੁੰਦੀ ਆ ਇਟਲੀ ਦੇ ਪੇਪਰਾਂ ਨੂੰ ਲੈ ਕੇ, ਜਿਹੜੇ ਵੀਰ ਭੈਣ ਇੱਥੇ ਆ ਚੁੱਕੇ ਆ ਜਾਂ ਜਿਹੜੇ ਜਿਨ੍ਹਾਂ ਨੇ ਆਉਣਾ ਤੇ ਜਾਂ ਜਿਹੜੇ ਆਉਣ ਬਾਰੇ ਸੋਚ ਰਹੇ ਆ, ਤੇ ਬਾਕੀ ਜਿਹੜੇ ਆਪਣੇ ਵੀਰ ਕਮੈਂਟ ਕਰਦੇ ਹੁੰਦੇ ਆ ਹਨਾ, ਉਹਨਾਂ ਦੇ ਆਨਸਰ ਹੁੰਦੇ ਆ, ਤੇ ਜਾਂ ਬਾਕੀ ਜਿਹੜੀ ਜਾਣਕਾਰੀ ਵਾਲੇ ਕਮੈਂਟ ਹੁੰਦੇ ਆ ਉਹ ਆਪਾਂ ਸਾਰਿਆਂ ਨਾਲ ਸ਼ੇਅਰ ਕਰਦੇ ਹੁੰਦੇ ਆ ਵੀਡੀਓ ਬਣਾ ਕੇ, ਤਾਂ ਕਿ ਜਿਹੜੇ ਹੋਰ ਵੀਰ ਭੈਣ ਆ ਹਨਾ ਉਹਨਾਂ ਨੂੰ ਵੀ ਪਤਾ ਲੱਗ ਜੇ। ਬਾਕੀ ਅੱਜ ਕੱਲ੍ਹ ਤਾਂ ਜ਼ਿਆਦਾ ਕਮੈਂਟ ਜਾਂ ਤਾਂ ਸਲਿੱਪਾਂ ਨੂੰ ਲੈ ਕੇ ਆਉਂਦੇ ਆ ਵੀ ਜਿਨ੍ਹਾਂ ਨੂੰ ਵੀਰਾਂ ਨੂੰ ਮਿਲ ਚੁੱਕੀਆਂ ਉਹ ਆਪਦੇ ਟਾਈਮਿੰਗ ਭੇਜਦੇ ਆ ਵੀ ਸਾਡਾ ਟਾਈਮ ਆ ਜਿਹੜਾ ਇੱਦਾਂ ਨੌ ਵੱਜ ਕੇ ਇੱਕ ਮਿੰਟ ਜਾਂ ਦੋ ਮਿੰਟ ਜਾਂ ਸਕਿੰਟਾਂ 'ਤੇ ਆ, ਅਤੇ ਜਾਂ ਜਿਵੇਂ ਡੋਮੈਸਟਿਕ ਆ ਟਾਈਮ ਉਹ ਕਾਫੀ ਲੇਟ ਚਲਿਆ ਗਿਆ। ਤਕਰੀਬਨ ਮੈਸੇਜ ਨੌ ਵੱਜ ਕੇ ਚਾਰ ਪੰਜ ਮਿੰਟ ਦੇ, ਕੋਈ ਅੱਜ ਛੇ ਮਿੰਟ 'ਤੇ ਵੀ ਆਇਆ ਸੀਗਾ ਵੀਰ ਦਾ ਇੱਕ ਦਾ, ਵੀ ਇੱਦਾਂ ਟਾਈਮਿੰਗ 'ਤੇ ਭੇਜਦੇ ਆ ਵੀ ਕਿੰਨੇ ਚਾਂਸ ਆ ਨਿਕਲਣ ਦੇ। ਅਤੇ ਬਾਕੀ ਵੀਰ ਹੁਣ ਇੱਕ ਜ਼ਿਆਦਾ ਹੁਣ ਇਹ ਪੁੱਛਦੇ ਹੁਣ ਵੀਰਾਂ ਦੇ ਹੁਣ ਪੇਪਰ ਭਰੇ ਗਏ ਆ ਹੈ ਨਾ, ਕਲੈਕ ਹੋ ਗਏ ਆ, ਅਤੇ ਵੀ ਹੁਣ ਪੇਪਰ ਨਿਕਲਣੇ ਕਦੋਂ ਸਟਾਰਟ ਹੋਣਗੇ ਹੈ ਨਾ, ਅਤੇ ਉਹਦੇ ਬਾਰੇ ਆਪਾਂ ਤੁਹਾਨੂੰ ਅੱਜ ਜਾਣਕਾਰੀ ਦਿੰਦੇ ਹਾਂ। ਸਭ ਤੋਂ ਪਹਿਲਾਂ ਤਾਂ ਸਲਿੱਪਾਂ ਸਲਿੱਪਾਂ I hope ਤਾਂ ਵੀ ਸਭ ਨੂੰ ਮਿਲ ਹੀ ਗਈਆਂ ਹੋਣੀਆਂ ਵਾ, ਵੀ ਜਿਵੇਂ ਹੁਣ ਡੋਮੈਸਟਿਕ ਵਾਲੀਆਂ ਅਤੇ ਸਾਲ ਵਾਲੀਆਂ ਤਾਂ ਤਕਰੀਬਨ ਸਾਰਿਆਂ ਨੂੰ ਮਿਲ ਹੀ ਗਈਆਂ ਹੋਣੀਆਂ, ਪੰਜ ਅਤੇ ਸੱਤ ਫਰਵਰੀ ਵਾਲੀਆਂ, ਅਤੇ ਜਿਨ੍ਹਾਂ ਨੂੰ ਸੀਜ਼ਨਲ ਪੇਪਰ ਵਾਲੀਆਂ ਵੀ ਸ਼ਾਇਦ ਮਿਲ ਹੀ ਜਾਂਦੀਆਂ ਵਾ, ਅਤੇ ਨਹੀਂ ਮਿਲੀਆਂ ਜਿਨ੍ਹਾਂ ਨੂੰ ਉਹਨਾਂ ਨੂੰ ਵੀ ਮਿਲ ਜਾਣਗੀਆਂ, ਕੋਈ ਗੱਲ ਨਹੀਂ ਗੀ। ਅਤੇ ਇੱਕ ਦੋ ਦਿਨ ਤੁਸੀਂ ਵੇਟ ਕਰ ਲਓ, ਚੱਲ ਜੇ ਨਹੀਂ ਮਿਲਦੀਆਂ ਫਿਰ ਤੁਸੀਂ ਆਪਦੇ ਵਕੀਲ ਨੂੰ, ਮਤਲਬ ਕਿ ਏਜੰਟ ਨੂੰ ਜਿਹਤੋਂ ਤੁਸੀਂ ਪੇਪਰ ਭਰਵਾਏ ਆ, ਜਾਂ ਕਿਸੇ ਰਿਸ਼ਤੇਦਾਰ ਤੋਂ ਜਾਂ ਕਿਸੇ ਯਾਰ ਦੋਸਤ ਨੂੰ ਕਹਿ ਕੇ ਤੁਸੀਂ ਜ਼ੋਰ ਪਾ ਕੇ ਵੀ ਤੁਸੀਂ ਸਲਿੱਪ ਮੰਗ ਸਕਦੇ ਆ ਵੀ ਹੁਣ ਕਾਫੀ ਦਿਨ ਹੋ ਗਏ ਵੀ ਸਾਡੀਆਂ ਸਲਿੱਪਾਂ ਜਿਹੜੀਆਂ ਵੀ ਤੁਸੀਂ ਸਾਨੂੰ ਦਿਓ। ਅਤੇ ਬਾਕੀ ਜਿਵੇਂ ਹੁਣ ਆਪਾਂ ਡੋਮੈਸਟਿਕ ਪੇਪਰਾਂ ਨੂੰ ਲੈ ਕੇ ਵੀਰਾਂ ਦੇ ਕਮੈਂਟ ਆ ਰਹੇ ਆ, ਕਿਉਂਕਿ ਪਤਾ ਨਹੀਂ ਇਸ ਸਾਲ ਡੋਮੈਸਟਿਕ ਪੇਪਰ ਜ਼ਿਆਦਾ ਭਰਾਏ ਗਏ ਆ, ਕੋਟਾ ਬਹੁਤ ਘੱਟ ਸੀ, ਤੁਹਾਨੂੰ ਪਤਾ ਹੀ ਆ ਸਾਢੇ ਨੌ ਹਜ਼ਾਰ ਹੀ ਸੀਗਾ ਅਤੇ ਭਰੇ ਪੰਤਾਲੀ ਹਜ਼ਾਰ ਗਏ ਆ। ਅਤੇ ਬਹੁਤ ਵੀਰਾਂ ਦੇ ਮਤਲਬ ਕਮੈਂਟ ਵੀ ਆ ਰਹੇ ਆ, ਰਸੀਦਾਂ ਵੀ ਇੰਸਟਾਗ੍ਰਾਮ 'ਤੇ ਇਹਨਾਂ ਨੂੰ ਬਹੁ ਕਾਫੀ ਆਈਆਂ, ਅਤੇ ਜਿਨ੍ਹਾਂ ਦਾ ਟਾਈਮ ਸਾਰਿਆਂ ਦਾ ਵਜ ਬਸ ਲੇਟ ਹੀ ਆ, ਨੌ ਵੱਜ ਕੇ ਚਾਰ ਮਿੰਟ ਕਿਸੇ ਦਾ ਕਿੰਨਾ ਵੀ ਕਾਫੀ ਲੇਟ ਚਲਿਆ ਗਿਆ। ਅਤੇ ਉਹਦੇ 'ਤੇ ਆਪਾਂ ਕੱਲ੍ਹ ਵੈਸੇ ਵੀਡੀਓ ਪਾਈ ਵੀ ਸੀਗੀ, ਇਹਨਾਂ ਨੇ ਆਪ ਹੀ ਦੱਸਿਆ ਸੀਗਾ ਡੋਮੈਸਟਿਕ ਪੇਪਰਾਂ ਦੇ ਟਾਈਮ ਬਾਰੇ, ਅਤੇ ਸ਼ਾਇਦ ਉਹ ਆਪਾਂ ਮੂਹਰੇ ਅੱਗੇ ਆਪਣੇ ਉਹ ਦੂਸਰੀ ਆਪਾਂ ਫੈਮਿਲੀ ਮਤਲਬ ਘਰੇ ਵੀਡੀਓ ਘਰ ਦੀ ਸੁਬਾਹ ਦੀ ਰਿਕਾਰਡ ਕੀਤੀ ਸੀਗੀ, ਅਤੇ ਜਾਂ ਕਰਕੇ ਫਿਰ ਉੱਧਰ ਘਰ ਦੀ ਤਿਆਰੀ ਹੋ ਰਹੀ ਸੀ, ਉਹ ਆਪਾਂ ਦਿਖਾਉਂਦੇ ਸੀ ਤੁਹਾਨੂੰ, ਜਾਂ ਉਹਦੇ ਕਰਕੇ ਵੀਰਾਂ ਨੇ ਐਂਡ 'ਤੇ ਉਹ ਵੀਡੀਓ ਨਹੀਂ ਸੁਣੀਗੀ। ਜਿਨ੍ਹਾਂ ਦੇ ਮਤਲਬ ਕਮੈਂਟ ਸੀਗੇ ਜਿਹੜੇ ਉਹਨਾਂ ਦੇ ਆਨਸਰ ਵੀ ਦਿੱਤੇ ਸੀ ਅਤੇ ਕੁਛ ਜਾਣਕਾਰੀ ਵਾਲੇ ਵੀ ਕਮੈਂਟ ਸੀਗੇ, ਉਹਦੇ ਵਿੱਚ ਆਪਾਂ ਡੋਮੈਸਟਿਕ ਪੇਪਰਾਂ ਬਾਰੇ ਵੀ ਇਹਨਾਂ ਨੇ ਦੱਸਿਆ ਸੀਗਾ, ਜਿਨ੍ਹਾਂ ਵੀਰਾਂ ਦੇ ਕਮੈਂਟ ਆ ਰਹੇ ਸੀਗੇ ਵੀ ਸਾਡਾ ਟਾਈਮ ਇੰਨਾ ਲੇਟ ਚਲਿਆ ਗਿਆ ਵੀ ਚਾਂਸ ਹੈਗੇ ਆ ਜਾਂ ਕਿਵੇਂ, ਅਤੇ ਉਹ ਤੁਹਾਨੂੰ ਦੱਸਿਆ ਸੀਗਾ ਵੀ ਕੋਈ ਚੱਕਰ ਨਹੀਂ, ਐਤਕੀ ਡੋਮੈਸਟਿਕ ਪੇਪਰ ਵਾਲਿਆਂ ਦਾ ਟਾਈਮ ਜਿੰਨੀਆਂ ਵੀ ਰਸੀਦਾਂ ਆਈਆਂ ਸਭ ਦਾ ਲੇਟ ਹੀ ਗਿਆ ਵਾ, ਕਿਸੇ ਦਾ ਨੌ ਵੱਜ ਕੇ ਚਾਰ ਪੰਜ ਮਿੰਟ 'ਤੇ ਵੀ ਉਹ ਤੁਹਾਨੂੰ ਦੱਸਿਆ ਸੀਗਾ ਵੀ ਪ੍ਰੋਬਲਮ ਆ ਗਈ ਸੀਗੀ, ਉਹਦੀ ਵਜ੍ਹਾ ਕਰਕੇ ਜਾਂ ਤਾਂ ਇਹ ਹੋ ਗਿਆ। ਪਰ ਸਾਡੇ ਵਾਲੇ ਜ਼ਿਲ੍ਹੇ 'ਚ ਤਾਂ ਇੱਦਾਂ ਸੀਗਾ, ਹੋਰ ਆਪਾਂ ਜ਼ਿਲ੍ਹੇ ਬਾਰੇ ਕੁਛ ਕੁਛ ਕਹਿ ਨਹੀਂ ਸਕਦੇ ਗੇ ਵੀ ਕੀ ਚੱਕਰ ਬਣਿਆ। ਅਤੇ ਵੈਸੇ ਕੋਟੇ ਦੇ ਹਿਸਾਬ ਨਾਲ ਤਾਂ ਆਪਾਂ ਵੀ ਜਿਵੇਂ ਕੋਟਾ ਘੱਟ ਸੀਗਾ, ਭਰੇ ਜ਼ਿਆਦਾ ਗਏ ਹੈ ਨਾ, ਅਤੇ ਉਹਦੇ ਹਿਸਾਬ ਨਾਲ ਆਪਾਂ ਕੁਛ ਕਹਿ ਵੀ ਨਹੀਂ ਸਕਦੇ। ਅਤੇ ਟਾਈਮਿੰਗ ਦੇ ਹਿਸਾਬ ਨਾਲ ਵੀ ਜਾਂ ਵੀ ਟਾਈਮਿੰਗ ਦੀ ਤਾਂ ਚਲੋ ਕੋਈ ਚੱਕਰ ਨਹੀਂ ਗਾ, ਵੀ ਹੋ ਸਕਦਾ ਵੀ ਇੱਦਾਂ ਹੀ ਹੋਇਆ ਹੋਵੇ, ਕਿਉਂਕਿ ਸਾਡੇ ਵਾਲੇ ਜਿਹੜੇ ਤੁਹਾਨੂੰ ਦੱਸਿਆ ਇੱਦਾਂ ਹੀ ਵੀ ਹੋਇਆ ਵਾ ਵੀ ਪੇਪਰ ਵੀ, ਕਿਉਂਕਿ ਇੱਕ ਦੋ ਮਿੰਟ ਤਾਂ ਬਈ ਉਹਦੇ ਵਿੱਚ ਉਹ ਬੰਦ ਹੀ ਰਹੀ ਆ ਸਾਈਡ, ਉਹਦੇ ਨਾਲ ਵੀ ਤੁਹਾਨੂੰ ਪਤਾ ਇੱਕ ਦੋ ਮਿੰਟ ਦਾ ਤਾਂ ਆਰਾਮ ਨਾਲ ਫਰਕ ਪੈ ਹੀ ਜਾਂਦਾ ਵਾ ਨਾ। ਵੀ ਬਾਕੀ ਆਪਾਂ ਕੋਟੇ ਦੇ ਹਿਸਾਬ ਨਾਲ ਤਾਂ ਕੁਛ ਕਹਿ ਨਹੀਂ ਸਕਦੇ ਕਿ ਕਿਉਂਕਿ ਕੋਟਾ ਘੱਟ ਸੀਗਾ ਅਤੇ ਭਰੇ ਪੇਪਰ ਬਹੁਤ ਜ਼ਿਆਦਾ ਗਏ ਆ, ਅਤੇ ਉਹਦੇ ਕਰਕੇ ਵੀ ਚਲੋ ਕੋਈ ਨਹੀਂ। ਵੈਸੇ ਤੁਸੀਂ ਚਲੋ ਆਸ ਰੱਖੋ ਵੀ ਹੋ ਸਕਦਾ ਤੁਹਾਡੇ ਨਿਕਲੇ ਆਉਣ, ਕਿਉਂਕਿ ਲੇਡੀਜ਼ ਦਾ ਜਿਹੜਾ ਕੋਟਾ, ਜੇ ਕਿਸੇ ਨੇ, ਮੇਰੀ ਭੈਣ ਨੇ ਜਾਂ ਕਿਸੇ ਬੱਚੀ ਨੇ ਆਪਦੇ ਪੇਪਰ ਭਰਵਾਏ ਆ ਡੋਮੈਸਟਿਕ ਪੇਪਰ, ਅਤੇ ਉਹਦੇ ਤਾਂ ਜਿਹੜੇ ਨਿਕਲਦੇ ਸੌ ਪਰਸੈਂਟ ਚਾਂਸ ਆ, ਕਿਉਂਕਿ ਲੇਡੀਜ਼ ਨੂੰ ਇਹਨਾਂ ਨੇ ਜ- ਕੋਟਾ ਵੀ ਜ਼ਿਆਦਾ ਦਿੱਤਾ ਵਾ ਅਤੇ ਉਹਦੇ ਕਰਕੇ ਵੀ ਹੈਗੇ ਆ, ਅਤੇ ਬਾਕੀ ਜੇ ਲੇਡੀਜ਼ ਨੇ ਭਰੇ ਵੀ ਘੱਟ ਆ ਹੈ ਨਾ, ਉਹਦੇ ਕਰਕੇ ਵੀ ਹੋ ਸਕਦਾ ਵੀਰਾਂ ਦੇ ਵੀ ਜਿਹੜਾ ਚਾਂਸ ਆ ਨਿਕਲਣ ਦੇ ਜਾਂ ਵੱਧ ਜਾਣ, ਕਿਉਂਕਿ ਫਿਰ ਜਦੋਂ ਉੱਧਰਲੇ ਕੋਟਾ ਘੱਟ ਗਿਆ ਤਾਂ ਫਿਰ ਉਹ ਉੱਧਰ ਵੀਰਾਂ ਲਈ ਵੰਡਿਆ ਜਾਊਗਾ, ਅਤੇ ਉਹਦੇ ਕਰਕੇ ਵੀ ਹੋ ਸਕਦਾ ਵੀ। ਬਾਕੀ ਟਾਈਮ ਦੀ ਤੁਸੀਂ ਕੋਈ ਟੈਨਸ਼ਨ ਨਾ ਲਓ। ਬਾਕੀ ਅੱਗੇ ਤਾਂ ਚਲੋ ਆਪਾਂ ਇਹੀ ਕਹਿ ਸਕਦੇ ਹਾਂ ਵੀ ਪਰਮਾਤਮਾ 'ਤੇ ਭਰੋਸਾ ਰੱਖੋ। ਹੁਣ ਜਦੋਂ ਸਾਰਾ ਕੁਛ ਹੋ ਗਿਆ ਨਾ, ਪੇਪਰ ਭਰੇ ਵੀ ਗਏ, ਅਤੇ ਹੁਣ ਆਪਾਂ ਕੁਛ ਕਰ ਹੀ ਨਹੀਂ ਸਕਦੇ। ਹੁਣ ਵੇਟ ਕਰ ਸਕਦੇ ਹਾਂ ਅਤੇ ਜਾਂ ਪਰਮਾਤਮਾ 'ਤੇ ਆਪਾਂ ਨੂੰ ਭਰੋਸਾ ਕਰ ਸਕਦੇ ਹਾਂ, ਉਹਦੇ ਅੱਗੇ ਅਰਦਾਸ ਕਰ ਸਕਦੇ ਹਾਂ ਵੀ ਚਲੋ ਸਾਡੇ ਪੇਪਰ ਨਿਕਲ ਆਉਣ। ਹਾਂਜੀ, ਬਾਕੀ ਆਪਾਂ ਸਲਿੱਪਾਂ ਬਾਰੇ ਵੀ, ਡੋਮੈਸਟਿਕ ਪੇਪਰ ਬਾਰੇ ਵੀ, ਬਾਕੀ ਵੀਰ ਜਿਹੜੇ ਹੁਣ ਪੁੱਛਦੇ ਆ ਨਾ ਵੀ ਪੇਪਰ ਜੀ ਭਰੇ ਗਏ ਆ ਸਾਡੇ ਕਿਸੇ ਦੇ ਹੈ ਨਾ ਪੰਜ ਨੂੰ, ਸੱਤ ਨੂੰ ਅਤੇ ਬਾਰਾਂ ਨੂੰ, ਵੀ ਉਹ ਨਿਕਲਣਗੇ ਕਦੋਂ, ਕਦੋਂ ਨਿਕਲਣੇ ਸਟਾਰਟ ਹੋਣਗੇ, ਨੂਲਾ ਉਸਤਾ ਕਦੋਂ ਮਿਲੂਗਾ। ਹਾਂਜੀ, ਜਿਹੜੇ ਨੌ ਮਹੀਨੇ ਵਾਲੇ ਪੇਪਰ ਆ ਹੈ ਨਾ, ਸੀਜ਼ਨਲ ਪੇਪਰ, ਉਹ ਤੁਹਾਨੂੰ ਪਹਿਲਾਂ ਹੀ ਆਪਾਂ ਦੱਸਿਆ ਸੀਗਾ ਵੀ ਸਭ ਤੋਂ ਪਹਿਲਾਂ ਉਹ ਨਿਕਲਣੇ ਸਟਾਰਟ ਹੋਣਗੇ। ਭਰੇ ਉਹ ਐਂਡ 'ਤੇ ਗਏ ਆ ਅਤੇ ਨਿਕਲਣੇ ਸਭ ਤੋਂ ਪਹਿਲਾਂ ਸਟਾਰਟ ਹੋਣਗੇ, ਠੀਕ ਹੈ ਨਾ। ਅਤੇ ਉਹ ਉਹਨਾਂ ਦਾ ਟਾਈਮ ਵੀਹ ਦਿਨਾਂ ਦਾ ਹੁੰਦਾ, ਮੈਨੂੰ ਲੱਗਦਾ ਹੋ ਗਏ ਹੋਣੇ ਦਸ ਦਸ ਗਿਆਰਾਂ ਦਿਨ ਤਾਂ ਹੋ ਹੀ ਗਏ ਆ ਨਾ। ਅੱਜ ਕਿੰਨੀ ਤਰੀਕ ਹੋ ਗਈ? ਚੌਵੀ। ਅਤੇ ਹਾਂਜੀ, ਅਤੇ ਬਾਕੀ ਫਿਰ ਉਹਨਾਂ ਦੇ ਮਤਲਬ ਰਹਿ ਗਏ ਬਸ ਹੋਰ ਦਸ ਕੁ ਦਿਨ ਅਤੇ ਨਿਕਲਣੇ ਸਟਾਰਟ ਹੋ ਜਾਣਗੇ, ਕਿਉਂਕਿ ਉਹ ਜਦੋਂ ਹੁਣ ਇੱਥੋਂ ਆਪਾਂ ਪਹਿਲਾਂ ਉਹ ਇੱਧਰੋਂ ਨੂਲਾ ਉਸਤਾ ਨਿਕਲੂਗਾ, ਫਿਰ ਇੰਡੀਆ 'ਚ ਜਿਹੜਾ ਪ੍ਰੋਸੈਸ ਹੁੰਦਾ ਉਹ ਤੁਹਾਨੂੰ ਪਤਾ ਲੰਬਾ ਚੌੜਾ ਚਲਿਆ ਜਾਂਦਾ। ਉਦੋਂ ਨੂੰ ਫਿਰ ਹੁਣ ਇੱਥੇ ਸੀਜ਼ਨ ਵੀ ਚੱਲ ਪਿਆ ਨਾ, ਹੁਣ ਗਰਮੀ ਸਟਾਰਟ ਹੋ ਜਾਣੀ ਆ, ਜਿਵੇਂ ਹੁਣ ਬੀਚ 'ਤੇ ਆ ਹੈ ਨਾ, ਬਾਕੀ ਉੱਥੇ ਕੰਮ ਚੱਲ ਪੈਣੇ ਆ, ਰੈਸਟੋਰੈਂਟ ਖੁੱਲ੍ਹ ਜਾਣੇ। ਜਿਵੇਂ ਕਈ ਏਜੰਟਾਂ ਨੇ ਜਿਹੜੇ ਮਾਲਕਾਂ ਤੋਂ ਜਾਂ ਵਕੀਲਾਂ ਨੇ ਪੇਪਰ ਭਰੇ ਆ ਹੈ ਨਾ, ਰੈਸਟੋਰੈਂਟ ਵਾਲਿਆਂ ਨੇ, ਜਿਹੜੇ ਕਿ ਹੁਣ ਉੱਥੇ ਬੀਚ 'ਤੇ ਆਪਦਾ ਗਰਮੀ 'ਚ ਆਪਦੇ ਰੈਸਟੋਰੈਂਟ ਖੋਲ੍ਹਦੇ ਆ ਹੈ ਨਾ, ਕੰਮ ਉੱਥੇ ਚੱਲ ਪੈਂਦਾ ਵਾ। ਅਤੇ ਜਾਂ ਫਿਰ ਕਿ ਜਿਹੜੇ ਖੇਤੀਬਾੜੀ ਵਾਲੇ ਆ, ਉਹ ਵੀ ਹੁਣ ਸੀਜ਼ਨ ਚੱਲ ਪੈਣਾ ਬਾਕੀ ਫਰੂਟਾਂ ਦਾ ਹੈ ਨਾ, ਉਹਦਾ ਕਰਕੇ ਵੀ ਫਿਰ ਇਨ ਦਸਾਂ ਵੀਹਾਂ ਕੁ ਦਿਨਾਂ ਦੇ ਵਿੱਚ ਵਿੱਚ ਇੱਧਰੋਂ ਨੂਲਾ ਉਸਤਾ ਨਿਕਲ ਜਾਂਦਾ ਵਾ। ਫਿਰ ਚਲੋ ਆਪਣੇ ਇੰਡੀਆ ਹੈ ਨਾ ਟਾਈਮ ਲੱਗਦਾ ਬਈ, ਤਾਂ ਕਰਕੇ ਇੱਕ ਦੋ ਮਹੀਨੇ ਲੱਗ ਹੀ ਜਾਂਦੇ ਆ। ਅਤੇ ਉਦੋਂ ਪਹਿਲਾਂ ਪਹਿਲਾਂ ਹੀ ਮਤਲਬ ਸਾਰਾ ਕੁਛ ਹੋ ਕੇ ਅਤੇ ਜਦੋਂ ਨੂੰ ਸੀਜ਼ਨ ਚੱਲਣਾ ਹੁੰਦਾ ਅਤੇ ਉਦੋਂ ਨੂੰ ਇੱਥੇ ਨਾ ਲੋੜ ਹੁੰਦੀ ਆ ਬੰਦਿਆਂ ਦੀ, ਤਾਂ ਕਰਕੇ ਉਹ ਜਿਹੜੇ ਨੌ ਮਹੀਨੇ ਵਾਲੇ ਆ ਉਹ ਪਹਿਲਾਂ ਨਿਕਲਣੇ ਸਟਾਰਟ ਹੋ ਜਾਂਦੇ ਆ। ਅਤੇ ਬਾਕੀ ਜਿਹੜੇ ਸਾਲ ਵਾਲੇ ਆ, ਸਾਲ ਵਾਲਿਆਂ ਦਾ ਟਾਈਮ ਹੁੰਦਾ ਵਾ ਜੀ ਚਾਲੀ ਤੋਂ ਸੱਠ ਕੁ ਦਿਨ ਦੇ ਵਿੱਚ ਵਿੱਚ ਹੁੰਦਾ ਵਾ ਨਿਕਲਣ ਦਾ। ਅਤੇ ਉਹ ਵੀ ਮਤਲਬ ਨਿਕਲਣੇ ਸਟਾਰਟ ਹੋ ਜਾਣਗੇ। ਜਿਹੜੇ ਸਾਲ ਵਾਲੇ ਪੇਪਰ ਆ, ਉਹ ਪੱਕੇ ਪੇਪਰ ਹੁੰਦੇ ਆ, ਡੋਮੈਸਟਿਕ ਪੇਪਰ ਅਤੇ ਸਾਲ ਵਾਲੇ ਪੇਪਰ ਹੁੰਦੇ ਆ, ਉਹਨਾਂ ਦੀ ਕੋਈ ਨਹੀਂ ਟੈਨਸ਼ਨ ਹੁੰਦਾ। ਉਹ ਤੁਹਾਨੂੰ ਅੱਗੇ ਵੀ ਦੱਸਿਆ ਵੀ ਕਈ ਵਾਰ ਸਾਲ ਸਾਲ, ਡੇਢ ਡੇਢ ਸਾਲ ਬਾਅਦ ਤੱਕ ਵੀ ਉਹ ਪੇਪਰ ਆ ਜਿਹੜੇ ਨਿਕਲੀ ਜਾਂਦੇ ਆ, ਵੀ ਉਹ nulla osta ਨਿਕਲੀ ਜਾਂਦੇ ਆ ਅਤੇ ਮਿਲੀ ਜਾਂਦੇ। ਅਤੇ ਪਰ ਪਿਛਲੇ ਸਾਲ ਦੀ ਜੇ ਆਪਾਂ ਗੱਲ ਕਰੀਏ, ਪਿਛਲੇ ਸਾਲ ਬਈ ਆਪਣੇ ਪਹਿਲਾਂ ਤਾਂ ਸੀਜ਼ਨਲ ਪੇਪਰ ਨਿਕਲੇ ਨੌ ਨੌ ਮਹੀਨੇ ਵਾਲੇ, ਅਤੇ ਉਦੋਂ ਵੀ ਮਤਲਬ ਪੰ ਪੰ ਸੱਤਾਂ ਅੱਠਾਂ ਦਿਨਾਂ ਬਾਅਦ ਹੀ ਜਿਹੜੇ ਆ ਜਿਹੜੇ ਸਾਲ ਵਾਲੇ ਪੇਪਰ ਆ nulla osta, ਉਹ ਵੀ ਨਿਕਲਣੇ ਸਟਾਰਟ ਹੋ ਗਏ ਸੀਗੇ। ਇਸ ਕਰਕੇ ਹੁਣ ਪਹਿਲਾਂ ਤਾਂ ਸਭ ਤੋਂ ਵੀ ਮਤਲਬ ਨੌ ਮਹੀਨੇ ਵਾਲੇ ਨਿਕਲਣਗੇ, ਜਿਵੇਂ ਜਿਵੇਂ ਟਾਈਮ ਗਾ ਹੈ ਨਾ, ਉਸ ਹਿਸਾਬ ਨਾਲ ਪੇਪਰ ਨਿਕਲਣੇ ਸਟਾਰਟਿੰਗ ਹੋ ਸਟਾਰਟ ਹੋ ਜਾਣਗੇ, ਅਤੇ ਉਹ ਤੋਂ ਬਾਅਦ ਜਦੋਂ ਇਹ ਹੋ ਗਏ ਅਤੇ ਵਿੱਚ ਹੀ ਨਾਲ ਹੀ ਉਦੋਂ ਸਾਲ ਵਾਲੇ ਅਤੇ ਪੇਪਰ ਜਿਹੜੇ ਉਹ ਨਿਕਲਣੇ ਸਟਾਰਟ ਹੋ ਜਾਂਦੇ ਆ। ਬਾਕੀ ਆਪਾਂ ਗੱਲ ਕਰਦੇ ਹਾਂ ਵੀ ਭੈਣਾਂ ਵਾਸਤੇ, ਇੱਕ ਭੈਣ ਦਾ ਕਮੈਂਟ ਆਇਆ ਸੀਗਾ ਵੀ ਕੱਲ੍ਹ ਵੀਡੀਓ ਸੁਣੀ ਹੋਣੀ ਆ, ਵੀ ਤੁਸੀਂ ਆਖਿਆ ਸੀ ਵੀ ਹੁਣ ਵੀ ਪੇਪਰ ਭਰਾ ਸਕਦੇ ਹਾਂ, ਅਸੀਂ ਭਰਾ ਸਕਦੇ ਹਾਂ। ਹਾਂਜੀ, ਭਰਾ ਸਕਦੇ ਹਾਂ ਅਤੇ ਨਿਕਲਣਗੇ ਵੀ ਸੌ ਪਰਸੈਂਟ ਹੀ ਹੈ ਨਾ। ਅਤੇ ਪਰ ਇਹ ਵੀਰਾਂ ਲਈ ਨਹੀਂ ਗੇ, ਭੈਣਾਂ ਹੀ ਆ, ਭੈਣਾਂ ਨੇ ਜਿਨ੍ਹਾਂ ਨੇ ਵੀ ਭਰਾਉਣੇ ਆ, ਕਿਉਂਕਿ ਇਹਨਾਂ ਨੇ ਹੁਣ ਲੇਡੀਜ਼ ਨੂੰ ਸਪੈਸ਼ਲ ਕੋਟਾ ਦਿੱਤਾ ਇਸ ਵਾਰ, ਅਤੇ ਉਹਦਾ ਕਰਕੇ ਵੀ ਭੈਣਾਂ ਜਿਹੜੀਆਂ ਸੌ ਪਰਸੈਂਟ ਉਹਨਾਂ ਦੇ ਪੇਪਰ ਨਿਕਲਣਗੇ, ਜਿਹੜੇ ਹੁਣ ਵੀ ਭਰੇ ਜਾ ਸਕਦੇ ਆ। ਹੁਣ ਵੀ ਜੇ ਕਿਸੇ ਭੈਣ ਨੇ ਆਉਣਾ ਜਾਂ ਆਪਦੇ ਪੇਪਰ ਭਰਾਉਣੇ ਆ ਕਿਸੇ ਤੋਂ, ਆਪਦੀ ਕਿਸੇ ਨਾਲ ਰਿਸ਼ਤੇਦਾਰ ਆ ਜੇ ਤੁਹਾਡਾ ਕੋਈ ਇੱਧਰ, ਉਹਨੂੰ ਕਹਿ ਕੇ ਤੁਸੀਂ, ਜਾਂ ਮਤਲਬ ਉਹ ਕੋਈ ਇੱਧਰ ਦੇਖ ਲੈਣਗੇ ਕਿਸੇ ਵਕੀਲ ਨੂੰ ਜਾਂ ਕਿਸੇ ਬ ਨੂੰ ਪੁੱਛ ਕੇ ਵੀ ਜਿਹਨੂੰ ਲੋੜ ਹੋਊਗੀ, ਅਤੇ ਉਹ ਤੁਹਾਡੇ ਪੇਪਰ ਭਰਵਾ ਦੇਣਗੇ ਅਤੇ ਤੁਸੀਂ ਇੱਥੇ ਆ ਸਕਦੇ ਆ। ਅਤੇ ਹਾਂਜੀ, ਬਾਕੀ ਤਾਂ ਇਹੀ ਸੀ ਆਪਣੇ ਮੇਨ ਕਮੈਂਟ ਤਾਂ ਸਲਿੱਪਾਂ ਨੂੰ ਲੈ ਕੇ ਅਤੇ ਜਾਂ ਫਿਰ ਡੋਮੈਸਟਿਕ ਪੇਪਰਾਂ ਦੇ ਟਾਈਮ ਨੂੰ ਲੈ ਕੇ ਜ਼ਿਆਦਾ ਆਪਾਂ ਨੂੰ ਕਮੈਂਟ ਆ ਰਹੇ ਸੀਗੇ। ਅਤੇ ਉਹ ਤੁਹਾਨੂੰ ਦੱਸਿਆ ਸੀਗਾ ਵੀ ਕੱਲ੍ਹ ਆਪਾਂ ਵੈਸੇ ਇਹਨਾਂ ਦੇ ਆਨਸਰ ਦਿੱਤੇ ਵੀ ਸੀਗੇ, ਅਤੇ ਕਈ ਵੀਰਾਂ ਨੇ ਵੀ ਨਹੀਂ ਸੁਣੇਗਾ ਸ਼ਾਇਦ ਵੀ ਕਰਕੇ, ਕਿਉਂਕਿ ਵੀਡੀਓ ਵੀ ਉਹ ਥੋੜ੍ਹੀ ਲੰਬੀ ਸੀਗੀ ਅਤੇ ਵਿੱਚ ਅੱਗੇ ਆਪਾਂ ਘਰੇ ਵੀਡੀਓ ਬਣਾਈ ਸੀ, ਜਾਂ ਉਹਦਾ ਕਰਕੇ ਵੀ ਸ਼ਾਇਦ ਇੱਦਾਂ ਹੋਣਾ ਵੀਰਾਂ ਨੂੰ ਵੀ ਜਾਂ ਕਿੱਦਾਂ ਵੀ ਇਹ ਫੈ ਫੈਮਿਲੀ ਵੀਡੀਓ ਬਣੀ ਹੋਈ ਆ, ਅਤੇ ਉਹਦਾ ਕਰਕੇ ਅਤੇ ਤਾਂ ਆਖਿਆ ਆਪਾਂ ਚਲੋ ਆਪਾਂ ਸਪੈਸ਼ਲ ਵੀ ਆਪਾਂ ਵੀਡੀਓ ਬਣਾਉਂਦੇ ਹਾਂ। ਅਤੇ ਬਾਕੀ ਤਾਂ ਆਮ ਨੋਰਮਲ ਇਹ ਸੋਰੀ ਜੀ, ਆਮ ਇਹੀ ਆ ਆਏ ਹੋਏ ਆਪਾਂ ਨੂੰ ਕਮੈਂਟ, ਅਤੇ ਜੇ ਕੋਈ ਹੋਰ ਵੀ ਕੋਈ ਹੋਇਆ ਜਾਂ ਕੋਈ ਜਾਣਕਾਰੀ ਵਾਲਾ ਹੋਇਆ। ਹਾਂਜੀ, ਬਾਕੀ ਇੱਕ ਵੀਰ ਦਾ ਕਮੈਂਟ ਆਇਆ ਸੀ, ਕਿਉਂਕਿ ਹੁਣ ਮੇਰੇ ਕੋਲ ਫੋਨ ਹੈ ਨਹੀਂ ਗਾ ਦੂਜਾ, ਅਤੇ ਮੈਨੂੰ ਜਿਹੜੇ ਜਿਹੜੇ ਦਿਮਾਗ 'ਚ ਆ ਰਹੇ ਆ ਹੈ ਨਾ, ਅਤੇ ਉਹੀ ਮੈਂ ਤੁਹਾਨੂੰ ਵੀ ਦੱਸਦੀ ਹਾਂ। ਇੱਕ ਵੀਰ ਦਾ ਕਮੈਂਟ ਆਇਆ ਸੀਗਾ ਵੀ ਕੀ ਕੰਮ ਸਿੱਖ ਕੇ ਆਈਏ ਅਸੀਂ ਬਈ ਜਿਹੜਾ ਇੱਥੇ ਵੀ ਇਟਲੀ 'ਚ ਵੀ ਮਤਲਬ ਆ ਕੇ ਅਸੀਂ ਕਰੀਏ, ਅਸੀਂ ਪੇਪਰ ਭਰਵਾਏ ਆ, ਸਾ ਸਾਲ ਵਾਲੇ ਭਰਵਾਏ ਆ, ਵੀ ਅਸੀਂ ਕੀ ਕੰਮ ਸਿੱਖ ਕੇ ਆਈਏ। ਹਾਂਜੀ ਵੀਰ ਜੀ, ਕੰਮ ਤੁਸੀਂ ਵੀ ਮਤਲਬ ਕੋਈ ਵੀ ਸਿੱਖ, ਜਿਹੜੇ ਵੀ ਤੁਸੀਂ ਇਲਾਕੇ 'ਚ ਆਉਣਾ ਹੈ ਨਾ, ਉੱਥੋਂ ਪੁੱਛ ਕੇ ਵੀ ਉੱਥੇ ਕਿਸ ਤਰ੍ਹਾਂ ਦੇ ਕੰਮ ਚੱਲਦੇ ਆ, ਉਹ ਤੁਸੀਂ ਸਿੱਖ ਕੇ ਆ ਜਾਓ ਅਤੇ ਵੀ ਉਹ ਹਿਸਾਬ ਨਾਲ ਫਿਰ ਤੁਸੀਂ ਇੱਥੇ ਆ ਕੇ ਕਰ ਸਕਦੇ ਆ। ਬਾਕੀ ਇੱਕ ਮੇਨ ਤੁਹਾਨੂੰ ਗੱਲ ਇਹ ਆ ਵੀ ਜਿਨ੍ਹਾਂ ਨੇ ਵੀਰਾਂ ਨੇ ਭੈਣਾਂ ਨੇ ਭਰਾਏ ਆ ਹੈ ਨਾ, ਅਤੇ ਉਹ ਆਪਦਾ ਬੋਲੀ ਸਿੱਖੋ, ਬੋਲੀ ਹੁਣੇ ਤੋਂ ਸਿੱਖਣੀ ਸਟਾਰਟਿੰਗ ਕਰ ਦਿਓ। ਬਹੁਤ ਚੈਨਲ ਆ ਬੋਲੀ ਵਾਲੇ, ਅਤੇ ਵੀ ਜਿਹਦੇ 'ਤੇ ਤੁਸੀਂ ਕੱਢ ਕੇ ਅਤੇ ਤੁਸੀਂ ਬੋਲੀ ਸਿੱਖ ਸਕਦੇ, ਕਿਉਂਕਿ ਇੱਥੇ ਮੇਨ ਕੰਮ ਤੁਹਾਨੂੰ ਬੋਲੀ ਹੋਈ ਕੰਮ ਆਉਣੀ ਆ। ਬੋਲੀ ਆਉਂਦੀ ਹੋਊਗੀ ਅਤੇ ਬਾਕੀ ਜਿਹੜੇ ਪੇਪਰਾਂ ਦਾ ਪ੍ਰੋਸੈਸ ਆ ਉਹ ਤਾਂ ਇੱਥੇ ਆ ਕੇ ਇੱਥੇ ਆ ਕੇ ਹੋਣਾ ਹੈ ਨਾ। ਉਹਨਾਂ ਨੂੰ ਤਾਂ ਚਲੋ ਟਾਈਮ ਲੱਗ ਹੀ ਜਾਂਦਾ, ਬਾਕੀ ਬੋਲੀ ਆਉਂਦੀ ਹੋਈ, ਬੋਲੀ ਵੀ ਇੱਥੇ ਬਹੁਤ ਮਾਇਨੇ ਰੱਖਦੀ ਆ ਕੰਮ ਕਰਨ ਵਿੱਚ। ਜਦੋਂ ਵੀ ਹੁਣ ਆਪਾਂ ਕਿਸੇ ਕੋਲੇ ਜਾਵਾਂਗੇ, ਦੋ ਚੀਜ਼ਾਂ ਅਗਲੇ ਪੁੱਛਦੇ ਆ, ਪੇਪਰ ਜਾਂ ਬੋਲੀ ਆਉਂਦੀ ਆ। ਚਲੋ ਠੀਕ ਆ, ਪੇਪਰ ਆਪਾਂ ਕਹਿ ਵੀ ਦਿੰਦੇ ਹਾਂ ਹਾਂਜੀ ਵੀ ਕਿੱਟਾਂ ਜਮ੍ਹਾਂ ਹੋ ਗਈਆਂ ਜਾਂ ਕਰਾਉਣੀਆਂ ਜਾਂ ਇੰਨੀ ਡੇਟ ਮਿਲੀ ਆ, ਫਿਰ ਉਹ ਬੋਲੀ ਦਾ ਪੁੱਛਦੇ ਆ ਨਾ। ਬੋਲੀ ਇੱਥੇ ਬਹੁਤ ਜ਼ਰੂਰੀ ਆ, ਕਿਉਂਕਿ ਹੁਣ ਵੀਰਾਂ ਨੂੰ ਇੱਥੇ ਜਿਹੜੇ ਆਏ ਆ ਉਹਨਾਂ ਨੂੰ ਬਹੁਤ ਪ੍ਰੋਬਲਮ ਆਈ ਆ, ਸਾਡੇ ਆਪਦਿਆਂ ਨੂੰ ਆਈ ਆ ਬਹੁਤ। ਅਸੀਂ ਉਹਨਾਂ ਨੂੰ ਮੱਥਾ ਮਾਰਿਆ ਵੀ ਤੁਹਾਡਾ ਸਾਰਾ ਕੁਛ ਹੋ ਗਿਆ, ਵੀ ਤੁਸੀਂ ਆਪਦਾ ਹੁਣ ਬੋਲੀ ਸਿੱਖ ਲਓ, ਸਿੱਖ ਲਓ, ਅਤੇ ਨਹੀਂ ਸਿੱਖੀ ਹੈ ਨਾ। ਅਤੇ ਹੁਣ ਚਲੋ ਆਪਦਾ ਜਿਹੜਾ ਮਾੜਾ ਮੋਟਾ ਕੰਮ ਕਰਦੇ ਆ, ਕਰੀ ਜਾਂਦੇ ਆ, ਅਤੇ ਪਰ ਫਿਰ ਵੀ ਹੈ ਨਾ ਕਈ ਥਾਵਾਂ 'ਤੇ ਜਵਾਬ ਵੀ ਮਿਲੇ ਆ, ਕਿਉਂਕਿ ਉਹਨਾਂ ਨੂੰ ਬੋਲੀ ਵਾਲੇ ਚਾਹੀਦੇ ਸੀ, ਬੋਲੀ ਨਹੀਂ ਆਉਂਦੀ ਸੀਗੀ ਇਹਦਾ ਕਰਕੇ। ਅਤੇ ਬਾਕੀ ਹਾਂਜੀ, ਇੱਕ ਫਿਰ ਮੇਰੇ ਦਿਮਾਗ 'ਚ ਹੋਰ ਕਮੈਂਟ ਆਇਆ, ਵੀਰ ਦਾ ਕਮੈਂਟ ਸੀਗਾ ਜੀ, ਮੈਂ ਦੁਬਈ ਤੋਂ ਪੇਪਰ ਭਰਾਏ ਆ ਸਾਲ ਵਾਲੇ, ਸਾਲ ਵਾਲੇ ਪੇਪਰ ਭਰਵਾ ਭਰਾਏ ਆ, ਟਾਈਮਿੰਗ ਵੀ ਸੋ ਬਹੁਤ ਸੋਹਣੀ ਆ ਵੀਰ ਨੇ ਦੱਸਿਆ ਵਾ, ਅਤੇ ਵੀ ਹੁਣ ਮੇਰਾ ਜਿਹੜਾ ਦੁਬਈ ਦਾ ਵੀਜ਼ਾ ਵਾ ਉਹ ਖਤਮ ਹੋਣ ਵਾਲਾ ਵਾ, ਅਤੇ ਵੀ ਮੈਂ ਅੱਗੇ ਵੀ ਜਿਵੇਂ ਅੱਗੇ ਉਹਨੂੰ ਵੀ ਰੀਨਿਊ ਕਰਾਇਆ ਵੀ ਫਿਰ ਸਾਲ ਦਾ ਮਿਲੂਗਾ, ਅਤੇ ਉਹਦੇ ਲਈ ਮੈਨੂੰ ਉੱਥੇ ਵੀ ਪੈਸੇ ਵੀ ਦੇਣੇ ਪੈਣਗੇ, ਵੀ ਪੈਸੇ ਦੇ ਕੇ ਵੀ ਮੈਂ ਹੁਣ ਵੀ ਇੰਡੀਆ ਜਾਣ ਦਾ ਸੋਚਦਾ, ਵੀ ਕੀ ਮੈਂ ਇੰਡੀਆ ਚਲਿਆ ਜਾਵਾਂ ਅਤੇ ਮੈਂ ਆਪਦਾ ਵੀਜ਼ਾ ਨਾ ਵਧਾਵਾਂ, ਵੀ ਮੇਰੇ ਪੇਪਰ ਆ ਜਿਹੜੇ ਸੌ ਪਰਸੈਂਟ ਨਿਕਲਣਗੇ। ਵੀਰ ਜੀ, ਇਹਦੇ ਬਾਰੇ ਆਪਾਂ ਤੁਹਾਨੂੰ ਦੇਖੋ, ਜਿਸ ਹਿਸਾਬ ਨਾਲ ਇਸ ਇਸ ਵਾਰ ਪੇਪਰ ਹੈ ਨਾ ਕੋ ਕੋਟੇ ਤੋਂ ਮਤਲਬ ਘੱਟ ਹੀ ਭਰੇ ਗਏ ਆ, ਜਿੰਨਾ ਕੋਟਾ ਸੀਗਾ, ਅਤੇ ਅਗਲੀ ਵਾਰ ਤਾਂ ਜ਼ਿਆਦਾ ਹੀ ਭਰੇ ਜਾਂਦੇ ਸੀ। ਉਸ ਬੇਸ 'ਤੇ ਆਪਾਂ ਤੁਹਾਨੂੰ ਇਹ ਸਾ ਵੀਡੀਓ 'ਚ ਸਾਰਿਆਂ 'ਚ ਕਹਿੰਦੇ ਹਾਂ ਵੀ ਪੂਰੇ ਚਾਂਸ ਆ ਜਿਹੜੇ ਆ ਵੀ ਨਿਕਲਦੇ ਆ ਹੈ ਨਾ, ਅਤੇ ਵੀ ਨੌ ਮਹੀਨੇ ਵਾਲੇ ਅਤੇ ਜਿਹੜੇ ਸਾਲ ਵਾਲੇ ਪੇਪਰ ਆ ਵੀ ਉਹਨਾਂ ਦੇ ਨਿਕਲਣ ਦੇ ਪੂਰੇ ਪੂਰੇ ਚਾਂਸ ਆ, ਅਤੇ ਵੀ ਜਿਹੜੇ ਡੋਮੈਸਟਿਕ ਪੇਪਰ ਆ ਉਹ ਕੋਟੇ ਤੋਂ ਬਹੁਤ ਜ਼ਿਆਦਾ ਭਰੇ ਗਏ ਆ, ਉਹਨਾਂ ਦੇ ਚਾਂਸ ਤਾਂ ਵੀ ਚਲੋ ਘੱਟ ਆ ਹੈ ਨਾ। ਉਹਦੇ ਕਰਕੇ ਆਪਾਂ ਹਰੇਕ ਵਾਰੀ ਤੁਹਾਨੂੰ ਕਹਿੰਦੇ ਹਾਂ, ਪਰ ਇਹਦਾ ਇਹ ਮਤਲਬ ਨਹੀਂ ਗਾ ਵੀ ਜੇ ਤੁਸੀਂ ਵੀ ਆਪਾਂ ਕਹਿ ਤਾ ਵੀ ਤੁਹਾਡੇ ਪੱਕੇ ਹੀ ਮਤਲਬ ਨਿਕਲ ਹੀ ਗਏ ਹੈ ਨਾ। ਅਤੇ ਇਹ ਹੁਣ ਤੁਸੀਂ ਵੀਰ ਜੀ ਆਪ ਸੋਚੋ, ਹੁਣ ਦੁਬਈ ਦੇ ਮਤਲਬ ਕਿਵੇਂ ਅੱਗੇ ਵੀਜ਼ਾ ਵੱਧਦਾ ਜਾਂ ਕੀ ਉੱਥੋਂ ਦਾ ਪ੍ਰੋਸੈਸ ਆ ਜਾਂ ਕਿਵੇਂ ਕਿੰਨੇ ਪੈਸੇ ਲੱਗਦੇ ਆ ਹੈ ਨਾ, ਇਹਦੇ ਬਾਰੇ ਤਾਂ ਸਾਨੂੰ ਕੁਛ ਵੀ ਨਹੀਂ ਪਤਾ ਗਾ ਹੈ ਨਾ, ਵੀ ਤੁਹਾਨੂੰ ਹੀ ਪਤਾ ਹੋਊਗਾ ਜਾਂ ਕਿੰਨੇ ਲੱਗਦੇ। ਇਹ ਹੁਣ ਤੁਸੀਂ ਵੀਰ ਜੀ ਆਪਦਾ ਵੇਖੋ, ਹੁਣ ਕੱਲ੍ਹ ਨੂੰ ਤੁਸੀਂ ਚਲੇ ਜਾਓ ਹੈ ਨਾ, ਜੇ ਅਸੀਂ ਤੁਹਾਨੂੰ ਰਾਏ ਦਿੰਦੇ ਹਾਂ ਹੈ ਨਾ, ਤੁਸੀਂ ਵੈਸੇ ਸਾਡੇ ਤੋਂ ਪਰਸਨਲ ਸਵਾਲ ਪੁੱਛਿਆ ਸੀਗਾ, ਫਿਰ ਵੀ ਆਪਾਂ ਤੁਹਾਡੇ ਨਾਲ ਚੱਲ ਸਾਰਿਆਂ ਨੂੰ ਆਪਾਂ ਇਹ ਦੱਸਦੇ ਹਾਂ ਆਪਾਂ ਵੀ, ਕਿਉਂਕਿ ਕਈ ਵੀਰਾਂ ਨੂੰ ਵੀ ਐਂ ਵੀ ਐਂ ਤੁਹਾਡਾ ਕੇਸ ਹੋ ਸਕਦਾ, ਹੋਰ ਵੀ ਕਈਆਂ ਵੀਰਾਂ ਦਾ ਕੇਸ ਹੋਵੇ, ਵੀ ਤੁਸੀਂ ਜਿਹੜਾ ਵੀ ਕੰਮ ਕਰਦੇ ਆ, ਸਾਡੀ ਤਾਂ ਪਹਿਲਾਂ ਸਭ ਤੋਂ ਪਹਿਲਾਂ ਇਹੀ ਰਾਏ ਹੁੰਦੀ ਆ ਵੀ ਜਿਹੜਾ ਵੀ ਕੰਮ ਕਰਦੇ ਆ ਆਪਦਾ ਤੁਸੀਂ ਕਰੀ ਜਾਓ ਹੈ ਨਾ, ਕਿਉਂਕਿ ਵੀ ਇਹਦੀ ਗੱਲ 'ਤੇ ਕਹਿੰਦੇ ਚਲੋ ਹੁੰਦਾ ਤਾਂ ਹੈਗੇ ਆਪਾਂ ਨੂੰ ਆਸਾ ਵੀ, ਪਰ ਐਂ ਨਹੀਂ ਵੀ ਆਪਦਾ ਕੰਮ ਛੱਡ ਕੇ ਨਾ ਬੈਠੋ। ਅਤੇ ਬਾਕੀ ਜੇ ਤੁਸੀਂ ਕਹਿੰਦੇ ਵੀ ਉੱਥੇ ਹੁਣ ਦੁਬਈ 'ਚ ਮੇਰੇ ਪੈ ਵੀਜ਼ਾ 'ਤੇ ਪੈਸੇ ਵੀ ਲੱਗਣਗੇ ਹੈ ਨਾ ਵੀ ਵਧਾਉਣ 'ਤੇ, ਅਤੇ ਵੀ ਫਿਰ ਵੀ ਤੁਸੀਂ ਹੁਣ ਵੇਖੋ ਨਾ ਵੀ ਕੀ ਹੁੰਦਾ, ਕਿਉਂਕਿ ਵੀ ਆਪਾਂ ਕਹਿੰਦੇ ਵੀ ਤੁਹਾਨੂੰ ਚਲੋ ਠੀਕ ਆ ਨਾ, ਸੌ ਪਰਸੈਂਟ ਚਾਂਸ ਹੈਗੇ ਆ ਪੇਪਰ ਨਿਕਲਣ ਦੇ, ਇੱਕ ਪਰਸੈਂਟ ਇਹ ਵੀ ਹੋ ਸਕਦਾ ਵੀ ਕਿਸੇ ਮਾਲਕ ਦੇ ਵੀ ਜਾਂ ਕਿਸੇ ਡਾਕੂਮੈਂਟ ਮੰਗ ਲਏ ਜਾਂ ਉਹਨਾਂ ਨੇ ਨਾ ਦਿੱਤੇ ਜਾਂ ਕੋਈ ਹੋਰ ਵੀ ਕੋਈ ਚੱਕਰ ਪੈ ਗਿਆ ਨਾ, ਜਿਹਦੀ ਵਜ੍ਹਾ ਨਾਲ ਨਾ ਪੇਪਰ ਨਿਕਲੇ ਹੈ ਨਾ। ਕੋਈ ਵੀ ਕੋਈ ਸੌ ਚੱਕਰ ਪੈ ਸਕਦਾ ਵੀ ਫਿਰ ਪੇਪਰ ਨਾ ਨਿਕਲੇ, ਫਿਰ ਤੁਸੀਂ ਆਪਦੇ ਉੱਧਰਲੇ ਕੰਮ ਵੱਲੋਂ ਵੀ ਜਾਓਗੇ ਅਤੇ ਉਹ ਵੀ ਇੱਧਰ ਵੀ ਨਾ ਨਿਕਲੇ। ਇਹਦੀ ਵਜ੍ਹਾ ਆਪਾਂ ਤੁਹਾਨੂੰ ਇਹ ਕਹਿੰਦੇ ਵੀ ਜਿੰਨਾ ਚਿਰ ਸਾਰਾ ਕੁਛ ਮਤਲਬ ਨਹੀਂ ਕਲੀਅਰ ਹੁੰਦਾ। ਆਪਣੇ ਵੀ ਉੱਧਰ ਦੋ ਵੀਰ ਆਏ, ਆਪਾਂ ਤੁਹਾਨੂੰ ਹਰੇਕ ਵੀਡੀਓ 'ਚ ਦੱਸਦੇ ਹਾਂ, ਉਹ ਦੁਬਈ 'ਚੋਂ ਹੀ ਆਏ ਹੋਏ ਆ ਅਤੇ ਵੀ ਜਿਹੜੇ ਆਪਾਂ ਬਲੋਗ ਵੀ ਕਰਦੇ ਹੁੰਦੇ ਉਹਦੇ 'ਚ ਵੀ ਤੁਹਾਨੂੰ ਦਿਖਾਉਂਦੇ ਹੁੰਦੇ ਹਾਂ। ਉਹਨਾਂ ਨੇ ਵੀ ਜਦੋਂ ਇੱਧਰੋਂ ਨੂਲਾ ਉਸਦਾ ਨਿਕਲ ਗਿਆ ਸੀ, ਨੂਲਾ ਉਸਦਾ ਨਿਕਲ ਗਿਆ ਅਤੇ ਉਹਨਾਂ ਨੂੰ ਪਿੱਕਾਂ ਭੇਜ ਦਿੱਤੀਆਂ ਅਤੇ ਉਸ ਤੋਂ ਬਾਅਦ ਉਹ ਟਿਕਟ ਲੈ ਕੇ ਆ, ਮਤਲਬ ਉਹ ਵੀ ਜਦੋਂ ਉਹ ਉਦੋਂ ਵੀ ਨਹੀਂ ਆਏ ਸੀਗੇ, ਅਪੁਆਇੰਟਮੈਂਟ ਚੁੱਕੀ ਗਈ ਸੀ ਹੈ ਨਾ, ਅਤੇ ਉਸ ਤੋਂ ਬਾਅਦ ਉਹ ਟਿਕਟ ਲੈ ਕੇ ਉੱਧਰੋਂ ਫਿਰ ਉਹ ਇੰਡੀਆ ਗਏ ਸੀ ਅਤੇ ਫਿਰ ਆਪਦਾ ਵੀਜ਼ਾ ਲਵਾ ਕੇ ਆਇਆ। ਆਪਣੀ ਤਾਂ ਇਹੀ ਰਾਏ ਆ ਵੀ ਜਿਹੜਾ ਕੰਮ ਤੁਸੀਂ ਕਰਦੇ ਆ ਕਰੀ ਜਾਓ ਅਤੇ ਫਿਰ ਅੱਗੇ ਤੁਸੀਂ ਮਤਲਬ ਦੇਖੋ, ਕਿਉਂਕਿ ਇਹ ਸਾਡੇ ਨਾਲ ਬੀਤੀ ਹੋਈ ਆ। ਮੈਂ ਤੁਹਾਨੂੰ ਦੱਸਦੀ ਹਾਂ, ਇਹਨਾਂ ਨੇ ਜਦੋਂ ਸਾਡਾ ਫੈਮਿਲੀ ਕੇਸ ਸੀਗਾ ਅਤੇ ਉਦੋਂ ਮਤਲਬ ਮਾਰਚ ਦੇ ਵਿੱਚ ਹੀ ਇਹਨਾਂ ਨੇ ਪੇ ਪੇਪਰ ਭੇਜੇ ਸੀਗੇ ਇੰਡੀਆ ਸਾਡੇ, ਵੀ ਨੂੰ ਉਸ ਦਾ ਵੀ ਮਤਲਬ ਭੇਜਤਾ ਸੀਗਾ ਅਤੇ ਉਹ ਅਸੀਂ ਜਦੋਂ ਜਮ੍ਹਾਂ ਕਰਵਾਇਆ ਨਾ, ਉਸ ਤੋਂ ਬਾਅਦ ਨਵੀਆਂ ਕਲਾਸਾਂ ਸਟਾਰਟਿੰਗ ਹੋਣੀਆਂ ਸੀਗੀਆਂ ਅਪ੍ਰੈਲ ਦੇ ਵਿੱਚ। ਅਤੇ ਫਿਰ ਅਸੀਂ ਰਾਏ ਲਾਈ ਦੋਨਾਂ ਨੇ, ਮੈਨੂੰ ਮੈਂ ਵੀ ਆਖਿਆ ਵੀ ਨਾ, ਮੈਂ ਕਿਹਾ ਵੀ ਚਲੋ ਹੁਣ ਤਾਂ ਵੀ ਨੂਲਾ ਉਸਤਾ ਵੀ ਆ ਗਿਆ ਆਪਣਾ, ਬਣ ਹੀ ਜਾਣਾ ਹੈ ਨਾ। ਉਦੋਂ ਸਾਨੂੰ ਵੀ ਨਹੀਂ ਪਤਾ ਸੀ ਵੀ ਫੈਮਿਲੀ ਕੇਸ 'ਤੇ ਇੰਨਾ ਟਾਈਮ ਲੱਗਦਾ। ਮੈਂ ਕਿਹਾ ਵੀ ਹੁਣ ਚਲੋ ਬੱਚਿਆਂ ਦੀ ਆਪਾਂ ਸਟਾਰਟਿੰਗ ਕਰਵਾਵਾਂਗੇ, ਸਕੂਲ ਨਵੇਂ ਸਿਰੇ ਤੋਂ ਲਾਵਾਂਗੇ ਹੈ ਨਾ, ਵੀ ਇਹਨਾਂ ਨੇ ਲੱਗਣਾ ਵਾ। ਅਤੇ ਫਿਰ ਮੈਂ ਕਿਹਾ ਵੀ ਹੁਣ ਤਾਂ ਚਲੋ ਵੀਜ਼ਾ ਆ ਹੀ ਜਾਣਾ, ਫਿਰ ਵੀ ਕਿਹੜਾ ਪੜ੍ਹਾਈ ਪੂਰੀ ਹੋਣੀ ਆ, ਵਿੱਚੋਂ ਛੱਡ ਕੇ ਜਾਣਾ ਪੈਣਾ ਇਹਨਾਂ ਨੂੰ। ਅਤੇ ਵੀ ਆਪਾਂ ਮੈਂ ਕਿਹਾ ਵੀ ਚੱਲ ਇਹਨਾਂ ਨੂੰ ਲਾਉਂਦੇ ਨਹੀਂ ਵੀ ਉਹਦੀ ਵਜ੍ਹਾ ਨਾਲ ਮੈਂ ਚਲੋ ਇਹਨਾਂ ਨੂੰ ਕੋਈ ਬੇਟੀ ਵੱਡੀ ਸੀਗੀ, ਮੈਂ ਕਿਹਾ ਚਲੋ ਇਹਨੂੰ ਕੋਈ ਹੋਰ ਕੰਮ ਸਿਖਾ ਲੈਂਦੇ ਹਾਂ, ਕੰਪਿਊਟਰ, ਇਹਨਾਂ ਨੂੰ ਕੰਪਿਊਟਰ ਕਲਾਸਾਂ ਕਰਵਾ ਲੈਂਦੇ ਕੰਪਿਊਟਰ ਦੇ, ਅਤੇ ਵੀ ਉਹ ਕੰਮ ਆ ਜਾਊਗਾ ਵੀ, ਕਿਉਂਕਿ ਇਹ ਪੜ੍ਹਾਈ ਉੱਧਰ ਤਾਂ ਚੱਲਣੀ ਨਹੀਂ, ਇੱਧਰ ਆ ਕੇ ਚੱਲਣੀ ਨਹੀਂ, ਨਾ ਕੋਈ ਉੱਧਰਲੇ ਸਰਟੀਫਿਕੇਟਾਂ ਦਾ ਇੱਧਰ ਕੋਈ ਮਾਇਨੇ ਆ ਨਾ ਵੀ ਜਾਂ ਕਿਹੜੀ ਸਕੂਲ 'ਚ ਪੜ੍ਹਦੇ ਸੀ। ਇਹਨਾਂ ਨੇ ਏਜ ਵੇਖ ਕੇ ਅਤੇ ਵੀ ਏਜ ਦੇ ਹਿਸਾਬ ਨਾਲ ਹੀ ਇੱਥੇ ਐਡਮਿਸ਼ਨਾਂ ਹੁੰਦੀਆਂ ਵਾ। ਅਤੇ ਉਹ ਜਦੋਂ ਮੈਂ ਅਸੀਂ ਐਂ ਕਿਹਾ ਵੀ ਚਲੋ ਠੀਕ ਆ ਵੀ ਨਹੀਂ ਲਾਉਂਦੇ ਗੇ ਹੈ ਨਾ, ਮੈਂ ਬਹੁਤ ਵੱਡੀ ਗਲਤੀ ਕੀਤੀ ਸੀ ਉਦੋਂ, ਮੈਂ ਬੱਚਿਆਂ ਨੂੰ ਚਲੋ ਐਡਮਿਸ਼ਨ ਨਹੀਂ ਕਰਵਾਈ, ਬੱਚਿਆਂ ਨੂੰ ਨਹੀਂ ਲਾਇਆ ਗਾ ਹੈ ਨਾ, ਵੀ ਚਲੋ ਐਂ ਨੂੰ ਲਾਸਟ ਦਾ ਜਮ੍ਹਾਂ ਕਰਵਾਇਆ, ਵੇਟ ਕਰਦਿਆਂ ਨੂੰ ਬਸ ਕਿ ਪਹਿਲਾਂ ਉਹਦੇ ਦਿਨ ਗਿਣੇ, ਫਿਰ ਮਹੀਨੇ ਗਿਣਨ ਲੱਗ ਗਏ ਵੀ ਹੁਣ ਵੀ ਆਇਆ, ਹੁਣ ਵੀ ਆਇਆ। ਸਭ ਤੋਂ ਵੱਡੀ ਟੈਨਸ਼ਨ ਉਸ ਟਾਈਮ ਬਣ ਗਈ ਜਦੋਂ ਟਾਈਮ ਦੋ ਮਹੀਨੇ ਲੰਘ ਗਏ, ਹਜੇ ਕੁਛ ਵੀ ਨਾ ਆਇਆ, ਬੱਚੇ ਵੀ ਘਰੇ ਬੈਠੇ ਹੈ ਨਾ। ਵੈਸੇ ਤਾਂ ਬੱਚਿਆਂ ਨੂੰ ਮੈਂ ਲਾ ਤਾ ਸੀ, ਸੁਬਾਹ ਚੱਲ ਘਰੇ ਹੁੰਦੇ ਸੀ, ਸ਼ਾਮ ਨੂੰ ਮਤਲਬ ਇਹ ਕੰਪਿਊਟਰ 'ਤੇ ਕੰਪਿਊਟਰ ਦੇ ਸੈਂਟਰ 'ਤੇ ਜਾਂਦੇ ਸੀਗੇ, ਦੋ ਘੰਟੇ ਲਾ ਕੇ ਆਉਂਦੇ ਸੀਗੇ ਦੋਨੇ, ਅਤੇ ਚਲੋ ਉੱਥੇ ਇਹਨਾਂ ਨੇ ਸਿੱਖ ਲਿਆ ਸੀ। ਅਤੇ ਪਰ ਫਿਰ ਵੀ ਹੈ ਨਾ, ਫਿਰ ਬਾਕੀ ਤੁਹਾਨੂੰ ਪਤਾ ਰਿਸ਼ਤੇਦਾਰ ਲੋਕ ਹੈ ਨਾ ਕਹਿਣ ਲੱਗ ਗਏ ਹੈ ਨਾ ਵੀ ਤੁਸੀਂ ਬੱਚਿਆਂ ਨੂੰ ਹਟਾ ਕੇ ਬਿਠਾ ਲਿਆ, ਤੁਹਾਡਾ ਬਣਿਆ ਨਹੀਂ ਗਾ ਹਜੇ ਹੈ ਨਾ। ਵੀ ਫਿਰ ਆਪਦੇ ਵੀ ਦਿਮਾਗ 'ਤੇ ਵੀ ਹੋਏ ਵੀ ਕਾ ਏਡੀ ਵੱਡੀ ਕਾਹਤੋਂ ਗਲਤੀ ਕਰਤੀ ਹੈ ਨਾ, ਵੀ ਕਿਉਂ ਬੱਚਿਆਂ ਨੂੰ ਹਟਾਇਆ, ਵੀ ਇਸੇ ਆਸ 'ਤੇ ਵੀ ਬਸ ਹੁਣ ਤਾਂ ਅਸੀਂ ਤਾਂ ਚਲੇ ਹੀ ਜਾਣਾ ਵਾ ਹੈ ਨਾ, ਬਣ ਜਾਣਾ, ਵੀ ਚਲੋ ਉੱਥੇ ਜਾ ਕੇ ਕਲਾਸਾਂ ਨਵੀਆਂ ਸਟਾਰਟਿੰਗ ਹੋਣਗੀਆਂ, ਵੀ ਇਹਨਾਂ ਦਾ ਕੋਈ ਫਾਇਦਾ ਹੀ ਨਹੀਂ ਗਾ ਹੈ ਨਾ। ਅਤੇ ਪਰ ਨਹੀਂ, ਉਸ ਟਾਈਮ ਮੈਨੂੰ ਲੱਗਦਾ ਸੀ ਮੇਰੀ ਬਹੁਤ ਵੱਡੀ ਉਹ ਸਾਡੀ ਗਲਤੀ ਸੀਗੀ। ਵੈਸੇ ਤਾਂ ਚਲੋ ਅਸੀਂ ਦੋਨਾਂ ਨੇ ਰਾਇ ਲਾ ਕੇ ਕੀਤਾ ਸੀਗਾ ਵੀ ਚਲੋ ਇੱਧਰ ਆ ਕੇ ਬੱਚਿਆਂ ਨੇ ਲੱਗਣਾ ਹੀ ਆ, ਵੀ ਚੱਲ ਹੁਣ ਮਹੀਨਾ ਜਿਹੜਾ ਦੋ ਮਹੀਨਾ ਵੀ ਚਲੋ ਆਪਦਾ ਫਿਰ ਤੁਰ ਲੈਣਗੇ, ਆਪਦਾ ਰਿਸ਼ਤੇਦਾਰੀਆਂ 'ਚ ਜਾਂ ਮਿਲ ਮੁਲ ਆਉਣਗੇ, ਫਿਰ ਪਤਾ ਨਹੀਂ ਕਿੰਨੇ ਟਾਈਮ ਬਾਅਦ ਆਉਣਾ ਹੈ ਨਾ। ਅਤੇ ਪਰ ਉਹ ਸਾਡੀ ਗਲਤੀ ਸੀਗੀ। ਅਤੇ ਉਸ ਤੋਂ ਬਾਅਦ ਜਦੋਂ ਟਾਈਮ ਜ਼ਿਆਦਾ ਹੋ ਗਿਆ, ਤਿੰਨ ਮਹੀਨੇ ਲੱਗ ਗਏ ਹੈ ਨਾ, ਫਿਰ ਵੀ ਸਾਡਾ ਨਾ ਬਣਿਆ, ਕੁਛ ਵੀ ਨਾ ਆਇਆ, ਫਿਰ ਟੈਨਸ਼ਨ ਜ਼ਿਆਦਾ ਪੈ ਗਈ। ਫਿਰ ਮੈਨੂੰ ਵੀ ਇੱਦਾਂ ਸੀ ਵੀ ਬੱਚੇ ਘਰੇ ਬੈਠੇ, ਇਹਨਾਂ ਦਾ ਸਾਲ ਵੀ ਖਰਾਬ ਹੋਇਆ ਹੈ ਨਾ। ਫਿਰ ਉਸ ਤੋਂ ਬਾਅਦ ਵੀ ਮਤਲਬ ਮੈਂ ਵੈਸੇ ਤਾਂ ਚਲੋ ਘਰੇ ਇੱਦਾਂ ਤਾਂ ਨਹੀਂ ਸੀਗਾ ਵੀ ਇਹਨਾਂ ਨੂੰ ਫਰੀ ਬੈਠਣ ਦਿੱਤਾ। ਅਸੀਂ ਉੱਥੇ ਮਤਲਬ ਇਹ ਕੱਢ ਕੇ ਉਹਦੇ ਤੋਂ ਚੈਨਲ ਤੋਂ ਮੇਰੀਆਂ ਬੁੱਕਾਂ ਲਿਆਂਦੀਆਂ ਹੋਈਆਂ ਸੀਗੀਆਂ ਅਤੇ ਇਟਾਲੀਅਨ ਇਹ ਸਿੱਖਦੇ ਸੀਗੇ, ਜਿਹੜਾ ਕਿ ਇੱਥੇ ਆ ਕੇ ਬੱਚਿਆਂ ਦੇ ਬਹੁਤ ਜ਼ਿਆਦਾ ਉਹ ਕੰਮ ਆਈ ਆ। ਅਤੇ ਲੱਗਦਾ ਮੇਰਾ ਬੇਟਾ ਆ ਗਿਆ, ਉਹ ਗਿਆ ਹੋਇਆ ਸੀਗਾ ਜਿਮ 'ਤੇ, ਬੈਲ ਵੱਜੀ ਆ। ਅਤੇ ਉਹਦੀ ਵਜ੍ਹਾ ਦੇ ਕਰਕੇ, ਇੱਕ ਮਿੰਟ ਜੀ, ਮੈਂ ਦਰਵਾਜ਼ਾ ਖੋਲ੍ਹਿਆ। ਹਾਂਜੀ, ਹਰਸ਼ਾਨ ਸੀ। ਅਤੇ ਉਸ ਤੋਂ ਬਾਅਦ ਮੈਂ ਚਾਹ ਪੁੱਤ। ਅਤੇ ਉਸ ਤੋਂ ਬਾਅਦ ਜਦੋਂ ਵੀ ਟਾਈਮ ਜ਼ਿਆਦਾ ਹੋ ਗਿਆ, ਟੈਨਸ਼ਨ ਹੋ ਗਈ ਹੈ ਨਾ, ਉਸ ਤੋਂ ਬਾਅਦ ਅਸੀਂ ਫਿਰ ਸਕੂਲਾਂ ਤੋਂ ਪੁੱਛਣਾ ਕਿ ਕੋਰੀਅਰ ਨਹੀਂ ਆਇਆ। ਅਤੇ ਉਸ ਤੋਂ ਬਾਅਦ ਅਸੀਂ ਸਟਾਰਟਿੰਗ ਫਿਰ ਮਤਲਬ ਪੁੱਛਣਾ ਸ਼ੁਰੂ ਕਰਤਾ ਹੈ ਨਾ ਵੀ ਸਕੂਲਾਂ ਤੋਂ ਵੀ ਹੁਣ ਐਡਮਿਸ਼ਨ ਅਸੀਂ ਕਰਵਾ ਦਈਏ, ਇਹ ਵੀ ਹੁਣ ਵੀ ਕੀ ਪਤਾ ਹੁਣ ਕਿੰਨਾ ਟਾਈਮ ਲੱਗੂਗਾ ਹੈ ਨਾ। ਫਿਰ ਆਸ ਉਮੀਦ ਜੀ ਮਿਹਨਤ ਮੈਂ ਛੱਡਤੀ, ਮੈਂ ਕਿਹਾ ਪਤਾ ਨਹੀਂ ਕਿੰਨਾ ਕੁ ਟਾਈਮ ਲੱਗੂਗਾ। ਵੀ ਆਪਦੇ ਆਪ ਨੂੰ ਇੱਦਾਂ ਹੀ ਫੀਲ ਹੋਇਆ ਰਹਿਣਾ ਹੈ ਨਾ ਵੀ ਬਹੁਤ ਵੱਡੀ ਗਲਤੀ ਕੀਤੀ ਹੈ ਨਾ, ਬੱਚਿਆਂ ਨੂੰ ਹਟਾਇਆ। ਚਲੋ ਫਿਰ ਵੀ ਨਹੀਂ ਹਟਾਉਣਾ ਚਾਹੀਦਾ ਸੀ, ਆਪ ਨੂੰ ਵੀ ਮਹਿਸੂਸ ਹੋਇਆ। ਫਿਰ ਬਾਹਰ ਵੀ ਨਾ ਇੱਦਾਂ ਨਿਕਲਣਾ ਵੀ, ਫਿਰ ਇੱਦਾਂ ਲੋਕ ਵੀ ਸਾਰੇ ਪੁੱਛਦੇ ਸੀਗੇ ਹੈ ਨਾ ਵੀ ਤੁਸੀਂ ਜਵਾਕਾਂ ਨੂੰ ਪਹਿਲਾਂ ਹੀ ਹਟਾ ਲਿਆ ਅਤੇ ਤੁਹਾਡਾ ਵੀਜ਼ਾ ਤਾਂ ਹਜੇ ਆਇਆ ਨਹੀਂ ਗਾ ਹੈ ਨਾ। ਉਸ ਟਾਈਮ ਬਹੁਤ ਵੱਡੀ ਗਲਤੀ ਹੋਈ ਸੀਗੀ। ਅਤੇ ਉਸ ਤੋਂ ਬਾਅਦ ਚਲੋ ਅਸੀਂ ਸਟਾਰਟਿੰਗ ਕਰਤੀ। ਹੁਣ ਕੋਈ ਤੁਹਾਨੂੰ ਪਤਾ ਹੀ ਆ, ਜਿਹੜੇ ਸਕੂਲ 'ਚ ਅਸੀਂ ਲਾਏ ਸੀਗੇ ਇਹ ਬੱਚੇ ਡੀ ਏ ਵੀ ਸਕੂਲ 'ਚ ਸੀਗੇ, ਅਤੇ ਉਹਨਾਂ ਨੇ ਤਾਂ ਮਤਲਬ ਸਾਫ਼ ਸਾਫ਼ ਮਨ੍ਹਾ ਕਰਤਾ, ਕਿਉਂਕਿ ਸਕੂਲ ਵਧੀਆ ਸੀ, ਟੋਪ ਦਾ ਸੀ, ਇੰਗਲਿਸ਼ ਮੀਡੀਅਮ ਸੀ। ਅਤੇ ਉਹ ਕਹਿੰਦੇ ਵੀ ਇੰਨਾ ਸਿਲੇਬਸ ਇਹ ਕਵਰ ਨਹੀਂ ਕਰ ਪਾਉਣਗੇ ਹੈ ਨਾ ਅਗਲੇ ਸਾਲ। ਵੈਸੇ ਉਹਨਾਂ ਨੇ ਸਾਨੂੰ ਆਖਿਆ ਵੀ ਬੇਟੀ ਪੜ੍ਹਾਈ 'ਚ ਪਹਿਲੇ ਦਿਨ ਤੋਂ ਹੀ ਮਤਲਬ ਫਸਟ ਹੁੰਦੀ ਸੀਗੀ, ਵੀ ਬਹੁਤ ਵਧੀਆ ਸੀਗੀ, ਵੀ ਤੁਸੀਂ ਇੱਡੀ ਵੱਡੀ ਗਲਤੀ ਕਿਉਂ ਕੀਤੀ ਹੈ ਨਾ। ਅਤੇ ਉਹ ਕਹਿੰਦੇ ਵੀ ਨਾ ਵੀ ਇਹ ਇੰਨਾ ਸਿਲੇਬਸ ਨਹੀਂ ਕਵਰ ਕਰ ਪਾਉਣਾ, ਘਰੇ ਵੀ ਨਹੀਂ ਕਰ ਪਾ ਸਕਦੇ, ਵੀ ਅਗਲੇ ਸਾਲ ਹੀ ਅਸੀਂ ਮਤਲਬ ਇਹਨਾਂ ਨੂੰ ਵੀ ਜੇ ਤੁਹਾਡਾ ਨਾ ਬਣਿਆ ਵੀ ਫਿਰ ਅਗਲੇ ਸਾਲ ਹੀ ਲਵਾਂਗੇ, ਵੀ ਇੱਕ ਸਾਲ ਤਾਂ ਵੀ ਇਹਨਾਂ ਦਾ ਖਰਾਬ ਹੋਊਗਾ ਹੀ, ਚਲੋ ਉਨਾ ਚਿਰ ਘਰੇ ਬਹਿ ਕੇ। ਫਿਰ ਕਈ ਸਕੂਲਾਂ ਤੋਂ ਪੁੱਛਿਆ ਨਾ, ਕਈ ਜ਼ਿਆਦਾ ਜਿਵੇਂ ਅਗਲੀਆਂ ਫੀ ਪਿਛਲੇ ਵੀ ਐਡਮਿਸ਼ਨ ਵੀ ਲਵਾਂਗੇ, ਫੀਸਾਂ ਵੀ ਲਵਾਂਗੇ, ਵੀ ਸਾਰਾ ਕੁਛ ਲੈ ਕੇ ਹੈ ਨਾ। ਫਿਰ ਵੀ ਅਸੀਂ ਆਖਿਆ ਵੀ ਚਲੋ ਇੱਕ ਸਕੂਲ 'ਚ ਤਾਂ ਸਾਡੀ ਗੱਲ ਚੱਲ ਪਈ ਸੀਗੀ ਵੀ ਬਸ ਐਡਮਿਸ਼ਨ ਹੀ ਕਰਾਉਣੀ ਸੀ। ਵੈਸੇ ਅਸੀਂ ਪੈਸੇ ਵੀ ਭਰਤੇ ਸੀਗੇ ਉੱਥੇ, ਤਾਂ ਐਡਮਿਸ਼ਨ ਕਰਵਾ ਤੀ ਸੀ, ਪਿਛਲੀਆਂ ਫੀਸਾਂ ਵੀ ਭਰਨੀਆਂ ਸੀਗੀਆਂ। ਅਤੇ ਵੀ ਫਿਰ ਉਹ ਕਹਿੰਦੇ ਵੀ ਚਲੋ ਕੋਈ ਚੱਕਰ ਨਹੀਂ, ਵੀ ਅਸੀਂ ਚੱਲ ਕਰਵਾ ਲਾਂਗੇ ਨਾਲ, ਤੁਸੀਂ ਵੀ ਘਰੇ ਵੀ ਚਲੋ ਬੱਚੇ ਕਰਕੇ ਵੀ ਤੁਹਾਡਾ ਚੱਲ ਸਾਲ ਨਹੀਂ ਮਰਦਾ ਗਾ ਹੈ ਨਾ। ਫਿਰ ਚਲੋ ਜਿਵੇਂ ਆਪਾਂ ਕਹਿੰਦੇ ਹੁੰਦੇ ਦੇਣਾ ਲੈਣਾ ਹੁੰਦਾ ਨਾ ਕਿਸੇ ਦਾ, ਐਡਮਿਸ਼ਨ ਕਰਵਾਤੀ ਸੀ, ਉੱਧਰ ਦੇਣਾ ਲੈਣਾ ਸੀ। ਅਤੇ ਉਸ ਤੋਂ ਬਾਅਦ ਫਿਰ ਸਾਡਾ ਮਤਲਬ ਉੱਧਰ ਵੀ ਮੈਸੇਜ ਆ ਗਿਆ ਸੀਗਾ ਵੀ ਆ ਕੇ ਆਪਦਾ ਵੀ ਤੁਸੀਂ ਪਾਸਪੋਰਟ ਲੈ ਜਾਓ, ਵੀ ਚਲੋ ਫਿਰ ਸਾਨੂੰ ਪਤਾ ਲੱਗ ਗਿਆ ਸੀ ਵੀਜ਼ਾ ਲੱਗ ਗਿਆ। ਅਤੇ ਫਿਰ ਉੱਧਰ ਵੈਸੇ ਜਾਣ ਦੀ ਲੋੜ ਨਹੀਂ ਪਈ ਬੱਚਿਆਂ ਨੂੰ। ਚਲੋ ਜਿਹੜਾ ਬੱਚਿਆਂ ਨੇ ਉੱਧਰ ਆਪਦਾ ਬੋਲੀ ਸਿੱਖੀ ਸੀ ਅਤੇ ਜਾਂ ਫਿਰ ਆਪਦਾ ਕੰਪਿਊਟਰ ਦਾ ਕੋਰਸ ਕਰ ਲਿਆ ਸੀਗਾ ਅਤੇ ਉਹ ਸਾਨੂੰ ਇੱਥੇ ਆ ਕੇ ਬਹੁਤ ਫਾਇਦਾ ਹੋਇਆ, ਕਿਉਂਕਿ ਬੱਚਿਆਂ ਨੇ ਜਦੋਂ ਬੋਲੀ ਸਿੱਖੀ ਸੀ ਇੱਥੇ ਆ ਕੇ ਸਕੂਲ ਵਧੀਆ ਆਪਦਾ ਕੀ ਵਧੀਆ ਸਕੂਲ ਲੱਗ ਗਏ ਵੀ ਕੋਈ ਇਹਨਾਂ ਨੂੰ ਇੰਨੀ ਪ੍ਰੋਬਲਮ ਨਹੀਂ ਹੋਈ, ਕਿਉਂਕਿ ਬੋਲੀ ਆਉਂਦੀ ਸੀਗੀ, ਸਾਰਾ ਕੁਛ ਠੀਕ ਹੋ ਗਿਆ। ਅਤੇ ਤਾਂ ਹੀ ਆਪਾਂ ਤੁਹਾਨੂੰ ਕਹਿੰਦੇ ਹੁੰਦੇ ਹਾਂ ਵੀ ਮਤਲਬ ਕੋਈ ਇੱਦਾਂ ਦੀ ਗਲਤੀ ਨਾ ਕਰੋ,
ਬੈਕ।
ਵੀ ਇੱਦਾਂ ਦੀ ਤੁਸੀਂ ਵੀ ਗਲਤੀ ਆਪਦਾ ਕੰਮ ਛੱਡਣ ਦੀ ਨਾ ਕਰੋ ਅਤੇ ਵੀ ਜਿੱਥੇ ਤੁਸੀਂ ਕੰਮ ਕਰਦੇ ਆ ਆਪਦਾ ਜਿਹੜਾ ਕਰਦੇ ਆ ਵੀ ਜਾਂ ਕਿਸੇ ਵੀ ਕੰਟਰੀ 'ਚ ਵੀ ਉਹ ਤੁਸੀਂ ਆਪਦਾ ਕੰਮ ਆ ਜਿਹੜਾ ਵੀ ਉਹ ਕਰੀ ਜਾਓ ਅਤੇ ਵੀ ਫਿਰ ਕੋਈ ਮਤਲਬ ਤੁਸੀਂ ਕੰਮ ਛੱਡ ਕੇ ਬਹਿ ਗਏ ਵੀ ਫਿਰ ਥੋੜ੍ਹਾ ਜਿਹਾ ਟਾਈਮ ਲੱਗ ਗਿਆ ਜਾਂ ਕਿਵੇਂ ਹੈ ਨਾ, ਉਹਨਾਂ ਟਾਈਮ ਵੀ ਤੁਹਾਡਾ ਵੀ ਚਲੋ ਜੇ ਤੁਹਾਡਾ ਕੰਮ ਇੱਥੇ ਨਹੀਂ ਚੱਲਦਾ ਸੀ ਫਿਰ ਹੀ ਤੁਸੀਂ ਦੁਬਈ ਗਏ ਆ ਜਾਂ ਕਿਵੇਂ ਵੀ ਫਿਰ ਆ ਕੇ ਬਹਿ ਗਏ, ਕਿਉਂਕਿ ਤੁਹਾਨੂੰ ਪਤਾ ਹਜੇ ਸਾਲ ਵਾਲੇ ਜਿਹੜੇ ਪੇਪਰ ਆ ਨਾ ਉਹਨਾਂ ਨੂੰ ਟਾਈਮ ਲੱਗ ਹੀ ਜਾਣਾ ਨੂਲਾ ਉਸ ਦਾ ਨਿਕਲਣ ਨੂੰ ਅਤੇ ਉਸ ਤੋਂ ਬਾਅਦ ਫਿਰ ਇੰਡੀਆ ਵੀ ਤੁਹਾਨੂੰ ਪਤਾ ਅਪੁਆਇੰਟਮੈਂਟ ਦਾ ਬਹੁਤ ਚੱਕਰ ਪੈਂਦੇ ਆ ਹੈ ਨਾ। ਅਤੇ ਉਹ ਤਾਂ ਹੁਣ ਜਦੋਂ ਤੁਹਾਡੇ ਨੂਲੇ ਉਸ 'ਤੇ ਨਿਕਲਣ ਲੱਗ ਗਏ ਨਾ, ਹੁਣ ਵੀਰਾਂ ਨੂੰ ਪਤਾ ਲੱਗਣ ਲੱਗ ਜਾਣਾ ਵਾ ਹੌਲੀ ਹੌਲੀ ਵੀ ਕਿੰਨਾ ਟਾਈਮ ਅਪੁਆਇੰਟਮੈਂਟਾਂ ਨੂੰ ਮਿਲਦਾ, ਫਿਰ ਕਿੰਨਾ ਪ੍ਰੋਸੈਸ ਹੁੰਦਾ ਵੀ ਇਹ ਲੰਬਾ ਚੌੜਾ ਚਲੀ ਜਾਂਦਾ। ਉਨਾ ਚਿਰ ਜਿੰਨਾ ਚਿਰ ਤੁਸੀਂ ਕੰਮ ਕਰਦੇ ਆ ਵੀ ਆਪਦਾ ਕਰੀ ਜਾਓ। ਠੀਕ ਹੈ ਜੀ, ਆਪਣੀ ਵੀਡੀਓ ਫੇਰ ਲੰਬੀ ਹੋ ਗਈ ਆ, ਕਿਉਂਕਿ ਵਿੱਚ ਚਲੋ ਉਹ ਵੀ ਗੱਲ ਤੁਹਾਡੇ ਲਈ ਦੱਸਣੀ ਜ਼ਰੂਰੀ ਸੀ, ਜਾਂ ਕਿ ਜਿਵੇਂ ਕਿ ਹੁਣ ਆਪਣੀਆਂ ਭੈਣਾਂ ਵੀ ਸੌਂਦੀਆਂ ਜਿਨ੍ਹਾਂ ਨੇ ਫੈਮਿਲੀ ਵੀ ਹੈ ਨਾ ਪੇਪਰ ਭਰੇ ਆ, ਫੈਮਿਲੀ ਵੀ ਮਤਲਬ ਕੇਸ 'ਤੇ ਆਉਣਾ, ਵੀ ਜਿੰਨਾ ਚਿਰ ਤੁਹਾਡਾ ਸਾਰਾ ਕੁਛ ਨਹੀਂ ਹੁੰਦਾ ਹੈ ਨਾ ਉਨਾ ਚਿਰ ਕੋਈ ਵੀ ਗਲਤੀ ਨਾ ਕਰੋ, ਜੋ ਤੁਸੀਂ ਕੰਮ ਕਰਦੇ ਆ ਕਰੋ। ਅਤੇ ਬਾਕੀ ਜਿਹੜਾ ਵੱਧ ਤੋਂ ਵੱਧ ਤੁਸੀਂ ਇੰਡੀਆ ਤੋਂ ਜਿਹੜਾ ਸਿੱਖ ਕੇ ਆ ਸਕਦੇ ਆ ਵੀ ਉਹ ਸਿੱਖ ਕੇ ਆਓ, ਕਿਉਂਕਿ ਇੱਥੇ ਸਾਰੇ ਕੰਮ ਹੀ ਚੱਲ ਜਾਂਦੇ ਆ। ਜਿਵੇਂ ਹੁਣ ਕੱਲ੍ਹ ਨੂੰ ਵੀ ਆਪਾਂ ਇੱਕ ਵੀਰ ਨੂੰ ਭੇਜਣਾ ਵਾ, ਮਿਸਤਰੀ ਦੇ ਕੰਮ 'ਤੇ ਆ, ਅਤੇ ਆਪਾਂ ਨੂੰ ਉਹਨਾਂ ਨੇ ਵੀ ਆਖਿਆ ਸੀ ਵੀ ਬੋਲੀ ਆਉਂਦੀ ਹੋਵੇ ਅਤੇ ਕੰਮ ਆਉਂਦਾ ਹੋਵੇ, ਮਿਸਤਰੀ ਨਾਲ ਚਾਹੀਦੇ ਸੀਗੇ ਦੋ ਬੰਦੇ, ਅਤੇ ਉਹਦੇ ਵਿੱਚੋਂ ਇੱਕ ਵੀਰ ਨੇ ਕੱਲ੍ਹ ਨੂੰ ਜਾਣਾ ਵਾ ਅਤੇ ਉਹ ਪਰ ਜਿਹੜੇ ਆਪਣੇ ਕੋਲ ਵੀਰ ਬੈਠੇ ਆ ਨਾ ਆਪਣੇ ਕੋਲ ਹੈ ਨਾ, ਅਤੇ ਉਹ ਨਹੀਂ ਜਾਣਦੇ ਉਹ ਕੰਮ, ਫਿਰ ਪਾਸਿਓਂ ਵੀ ਇਹਨਾਂ ਨੇ ਆਖਿਆ ਸੀਗਾ, ਕਿਸੇ ਨਾਲ ਗੱਲਬਾਤ ਹੋਈ ਸੀਗੀ ਅਤੇ ਉਹਨਾਂ ਦੇ ਰਾਹੀਂ ਉਹਨਾਂ ਤੋਂ ਬੰਦਾ ਲੈ ਕੇ ਭੇਜਿਆ ਅਤੇ ਉਹ ਵੀਰ ਸ਼ਾਇਦ ਇਹ ਮਿਸਤਰੀ ਦਾ ਕੰਮ ਜਾਣਦਾ। ਵੀ ਜਿਹੜਾ ਕੰਮ ਆ ਕੋਈ ਵੀ ਆ ਹੈ ਨਾ, ਅਤੇ ਉਹ ਤੁਸੀਂ ਸਿੱਖ ਕੇ ਆਓ ਅਤੇ ਵੀ ਕੋਈ ਨਾ ਇੱਥੇ ਤਾਂ ਹਰੇਕ ਕੰਮ ਚੱਲ ਹੀ ਜਾਣਾ। ਕੋਈ ਖੇਤੀਬਾੜੀ ਤਾਂ ਚਲੋ ਆਪਾਂ ਨੂੰ ਸਾਰਿਆਂ ਨੂੰ ਆਉਂਦੀ ਹੁੰਦੀ ਆ, ਕੋਈ ਆਪਦਾ ਜਿਵੇਂ ਰੈਸਟੋਰੈਂਟ ਦਾ ਕੰਮ ਆ ਕੋਈ ਵੀ ਹੈ ਨਾ, ਬੇਕਰੀ ਦਾ ਕੰਮ ਆ ਕੋਈ ਵੀ ਆ ਨਾ, ਅਤੇ ਤੁਸੀਂ ਉਹੋ ਜਿਹੇ ਕੋਈ ਸਿੱਖ ਕੇ ਆਉਂਦੇ ਆ ਅਤੇ ਸਾਰਾ ਕੰਮ ਇੱਥੇ ਜਿਹੜਾ ਚੱਲ ਹੀ ਪੈਣਾ ਕਿਤੇ ਨਾ ਕਿਤੇ। ਚੱਲ ਆਉਂਦੇ ਸਾਰ ਤੁਹਾਨੂੰ ਨਾ ਮਿਲੂਗਾ, ਜਿਹੋ ਜਿਹਾ ਕੰਮ ਮਿਲਿਆ ਤੁਸੀਂ ਕਰੋਗੇ ਹੌਲੀ ਹੌਲੀ, ਜਦੋਂ ਤੁਹਾਡੇ ਪੈਰ ਲੱਗ ਗਏ ਆ ਅਤੇ ਤੁਸੀਂ ਆਪਦਾ ਉੱਥੇ ਪਤਾ ਕਰਕੇ ਵੀ ਜਿਹੜੀ ਵੀ ਜਗ੍ਹਾ 'ਤੇ ਉੱਥੇ ਵੀ ਤੁਸੀਂ ਜਾ ਸਕਦੇ ਆ ਵੀ ਇੱਦਾਂ ਦਾ ਕੰਮ ਸਾਡਾ ਸਿੱਖਿਆ ਹੋਇਆ ਅਤੇ ਤੁਸੀਂ ਕੰਮ ਕਰ ਸਕਦੇ ਆ। ਠੀਕ ਹੈ ਜੀ, ਹੁਣ ਆਪਾਂ ਮਿਲਾਂਗੇ ਅਗਲੀ ਵੀਡੀਓ 'ਚ ਅਤੇ ਹੁਣ ਦਿਓ ਆਗਿਆ। ਜੇ ਕੋਈ ਵੀ ਤੁਹਾਡੇ ਕਮੈਂਟ ਹੁੰਦਾ ਹੈ ਨਾ ਅਤੇ ਉਹ ਤੁਸੀਂ ਕਮੈਂਟ ਮਤਲਬ ਕਰ ਸਕਦੇ ਆ, ਜੇ ਕਿਸੇ ਵੀਰ ਨੇ ਪੁੱਛਣਾ ਹੁੰਦਾ ਵਾ ਅਤੇ ਆਪਾਂ ਉਹਦਾ ਤੁਹਾਨੂੰ ਆਨਸਰ ਜ਼ਰੂਰ ਦੇਵਾਂਗੇ। ਠੀਕ ਹੈ ਜੀ, ਮਿਲਾਂਗੇ ਅਗਲੀ ਵੀਡੀਓ 'ਚ। Bye bye.